ਜਿੱਤ ਹੋਈ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰੇ ਮੀਡੀਆ ਦਾ ਧੰਨਵਾਦ ਕਰਦਾ ਕਿ ਛੋਟੇ ਜਿਹੇ ਮੈਸੇਜ ਤੁਸੀਂ ਇੱਥੇ ਪਹੁੰਚੇ ਹੋ। ਦੂਜੀ ਗੱਲ ਹੈ, ਅੱਜ ਰਿਜ਼ਲਟ ਆਏ ਹੈ ਚਾਰ ਸੀਟਾਂ ਦੇ ਬਾਈ ਇਲੈਕਸ਼ਨ ਦੇ, ਔਰ ਜੋ ਰਿਜ਼ਲਟ ਆਇਆ ਉਹਨੇ ਸਾਬਤ ਕਰ ਦਿੱਤਾ ਕਿ ਆਮ ਆਦਮੀ ਪਾਰਟੀ ਦਾ ਦਬਦਬਾ ਜਿਹੜਾ ਜਿੱਦਾਂ ਪਹਿਲਾਂ ਸੀਗਾ ਉਦਾਂ ਹੀ ਹੈ, ਔਰ ਲੋਕ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਖੁਸ਼ ਹੈ। ਇਹ ਚੀਜ਼ ਜਿਹੜੀ ਅੱਜ ਸਾਬਤ ਹੋ ਗਈ। ਔਰ ਇੱਕ ਚੀਜ਼ ਹੋਰ ਵੀ ਸਾਬਤ ਹੋਈ ਹੈ ਕਿ ਜਿਹੜੇ ਜਿਹੜੇ ਵੀ ਲੀਡਰਾਂ ਨੇ ਇਲੈਕਸ਼ਨ ਲੜੇ, ਜਿਹੜੇ ਹੰਕਾਰੀ ਸੀਗੇ, ਉਹ ਲੋਕਾਂ ਨੇ ਝੱਲ ਕੇ ਲਏ ਹੈ। ਜਿਹੜੇ ਕਹਿੰਦੇ ਕਿ ਸਾਡੇ ਬਿਨਾਂ ਕੁਝ ਨਹੀਂ ਹੋ ਸਕਦਾ, ਸਾਡੇ ਬਿਨਾਂ ਕੁਝ ਨਹੀਂ ਹੋ ਸਕਦਾ, ਜਿਹੜੇ ਡੀਸੀ ਦੇ ਦਫ਼ਤਰਾਂ 'ਚ ਜਾ ਕੇ ਦਬਕੇ ਮਾਰਦੇ ਹੁੰਦੇ ਸੀਗੇ, ਅੱਜ ਲੋਕਾਂ ਨੇ ਹਰਾ ਕੇ ਘਰ ਬਿਠਾਤੇ। ਔਰ ਚਾਰਾਂ ਤਿੰਨ ਸੀਟਾਂ ਆਈਆਂ, ਲੇਕਿਨ ਅਗਰ ਅਸੀਂ ਦੇਖਿਆ ਜਾਵੇ, ਜਿਹੜੀ ਚੌਥੀ ਸੀਟ ਆ ਉਹ ਵੀ ਸਾਡੀ ਹੈ, ਕਿਉਂਕਿ ਜਿਹੜੇ ਜ਼ਿਲ੍ਹਾ ਪ੍ਰਧਾਨ ਖੜੇ ਸੀਗੇ ਉਹ ਕਿਸੇ ਨਾਰਾਜ਼ਗੀ ਨਾਲ ਖੜੇ ਸੀਗੇ। ਜੇ ਉਹਨਾਂ ਦੀ ਵੋਟ ਮਿਲਾ ਲਈਏ ਤਾਂ ਅਸੀਂ 15,000 ਤੋਂ ਉੱਤੋਂ ਵੀ ਪਲੱਸ ਹੈ। ਔਰ ਅੱਜ ਅਸੀਂ ਕਹਿ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਜਿੱਦਾਂ ਪਹਿਲਾਂ ਸੀਗਾ ਉਸੇ ਤਰ੍ਹਾਂ ਪੰਜਾਬ ਆਮ ਆਦਮੀ ਪਾਰਟੀ ਦਾ ਪ੍ਰਭਾਵ ਹੈ ਔਰ ਲੋਕ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਬਿਲਕੁਲ ਖੁਸ਼ ਹੈ।
ਕੀ ਲੱਗਦਾ, ਇਸ ਵੇਲੇ ਪ੍ਰਧਾਨ ਚੇਂਜ ਹੋਏ ਆ, ਅਮਨ ਅਰੋੜਾ ਜੀ ਪ੍ਰਧਾਨ ਬਣੇ ਆ, ਕੀ ਲੱਗਦਾ ਉਹਨਾਂ ਦੇ ਪ੍ਰਧਾਨ ਬਣਨ ਤੋਂ ਬਾਅਦ ਕੀ ਵੀ ਪਾਰਟੀ ਵਿੱਚ ਬਦਲਾਅ ਆਉਣ ਦੀ ਉਮੀਦ ਹੈਗੀ ਹੈ?
ਇੱਦਾਂ ਮੋਹਿਤ ਜੀ ਕਿ ਹਰ ਪਾਰਟੀ ਨਾ ਚਾਹੁੰਦੀ ਹੁੰਦੀ ਹੈ, ਕਿਉਂਕਿ ਸੀਐਮ ਸਾਹਿਬ ਦੇ ਕੋਲ ਇੰਨੀ ਜ਼ਿਆਦਾ ਇਨਵੋਲਵਮੈਂਟ ਰਹਿੰਦੀ ਹੈ ਕਿ ਉਹਨਾਂ ਨੂੰ ਅਲੱਗ-ਅਲੱਗ ਸਟੇਟਾਂ ਦੇ ਵਿੱਚ ਜਾਣਾ ਪੈਂਦਾ, ਪੂਰੇ ਪੰਜਾਬ ਦੇ ਵਿੱਚ ਕੰਮਾਂ ਲਈ ਜਾਣਾ ਪੈਂਦਾ। ਇਸ ਕਰਕੇ ਉਹਨਾਂ ਨੇ ਆਪ ਸੁਜੈਸਟ ਕੀਤਾ ਕਿ ਜਿਹੜੀ ਪ੍ਰਧਾਨਗੀ ਹੈ ਇਹ ਕਿਸੇ ਹੋਰ ਨੂੰ ਦੇ ਦਿਓ, ਆਪਣੇ ਸਾਡੇ ਕੈਬਨਿਟ ਸਾਥੀਆਂ ਨੂੰ ਦੇ ਦਿਓ। ਔਰ ਆਪ ਉਹਨਾਂ ਨੇ ਸੁਜੈਸਟ ਕਰਕੇ ਜਿਹੜੀ ਆਪਣੀ ਪ੍ਰਧਾਨਗੀ ਹੈ ਉਹ ਅਮਨ ਅਰੋੜਾ ਜੀ ਨੂੰ ਪ੍ਰਧਾਨ ਬਣਾਇਆ ਤੇ ਨਾਲ ਸੈਰੀ ਕਲਸੀ ਜੀ। ਸੋ ਤਾਂ ਕਿ ਇਹਦੇ 'ਚ ਕਿਉਂਕਿ ਸ਼ਾਇਦ ਉਹਨਾਂ ਕੋਲ ਇੰਨਾ ਟਾਈਮ ਨਹੀਂ ਨਿਕਲ ਪਾਉਂਦਾ ਸੀਗਾ ਸੰਗਠਨ ਨੂੰ ਮਜ਼ਬੂਤ ਕਰਨ ਦੇ ਲਈ, ਤਾਂ ਉਮੀਦ ਹੈ ਕਿ ਉਹਨਾਂ ਦੇ ਸਹਿਯੋਗ ਦੇ ਨਾਲ, ਸੀਐਮ ਸਾਹਿਬ ਦੀ ਗਾਈਡੈਂਸ ਦੇ ਨਾਲ ਜਿਹੜੀ ਆਮ ਆਦਮੀ ਪਾਰਟੀ ਦਾ ਸੰਗਠਨ ਹੈ ਉਹ ਹੋਰ ਵੀ ਬਹੁਤ ਜ਼ਿਆਦਾ ਮਜ਼ਬੂਤ ਹੋਏਗਾ।